ਹਿੰਦੁਸਤਾਨ ਦੀ ਸਰਕਾਰ ਨੇ ਪੰਜ ਸੂਬਿਆਂ ਦੀ ਸਰਕਾਰਾਂ ਨੂੰ ਇਹ ਲਿਖਿਆ ਕਿ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਪਾਕਿਸਤਾਨ ਵਿੱਚ ਗੁਰਪੁਰਬ ਮਨਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ ਤੇ ਉੱਥੇ ਨਾ ਜਾਣ ਦਿੱਤਾ ਜਾਵੇ। ਉਹਨਾਂ ਨੇ ਇਹ ਲਿਖਿਆ ਉਹਨਾਂ ਨੂੰ ਕਿ ਕਿਉਂਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਔਰ ਕੋਈ ਵੀ ਸ਼ਰਧਾਲੂ ਉੱਥੇ ਜਾਣ ਦੀ ਕੋਸ਼ਿਸ਼ ਨਾ ਕਰੇ। ਮੈਨੂੰ ਬੜੀ ਤਕਲੀਫ ਹੋਈ ਹੈ, ਮਨ ਦੇ ਵਿੱਚ ਬੜਾ ਰੰਜਿਸ਼ ਹੈਗਾ ਕਿ ਅਸੀਂ ਕਦੇ ਸੁਪਨਾ ਵੀ ਨਹੀਂ ਸੀ ਲੈ ਸਕਦੇ ਕਿ ਹਿੰਦੁਸਤਾਨ ਦੀ ਸਰਕਾਰ ਇਹੋ ਜਿਹਾ ਆਰਡੀਨੈਂਸ ਕੱਢੇਗੀ। ਅਸੀਂ ਤੇ ਸੋਚ ਰਹੇ ਸੀ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਉਹਨੂੰ ਖੋਲ੍ਹਿਆ ਜਾਵੇ, ਪਰ ਉਹਨੂੰ ਕੀ ਖੋਲ੍ਹਣਾ ਸੀ, ਇਹਨਾਂ ਨੇ ਹੋਰ ਬੈਨ ਲਾ ਦਿੱਤਾ ਹੈ। ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਹੋਮ ਮਿਨਿਸਟਰ ਸਾਹਿਬ ਨੂੰ ਚਿੱਠੀ ਵੀ ਲਿਖੀ ਹੈਗੀ ਤੇ ਇਸ ਵੀਡੀਓ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ, ਅਗਰ ਸਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨਾ ਕਰਨ ਦੇ ਲਈ ਪਾਕਿਸਤਾਨ ਦੀ ਕੋਈ ਵੀ ਔਕੜ ਸਹਿਣੀ ਪਵੇ ਤੇ ਅਸੀਂ ਉਹਨੂੰ ਧੰਨ ਭਾਗ ਸਮਝਾਂਗੇ, ਪਰ ਉਹਦੇ ਦਰਸ਼ਨ ਕਰਨ ਤੋਂ ਅਸੀਂ ਵਾਂਝੇ ਨਹੀਂ ਹੋਣਾ ਚਾਹੁੰਦੇ। ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਬੈਨ ਬਿਲਕੁਲ ਨਾ ਲਾਇਆ ਜਾਏ। ਅਸੀਂ ਅਪਲਾਈ ਕਰੀਏ, ਅਗਰ ਪਾਕਿਸਤਾਨ ਦੀ ਸਰਕਾਰ ਸਾਨੂੰ ਵੀਜ਼ੇ ਦੇਵੇ ਤੇ ਸਾਨੂੰ ਜਾਣਾ ਚਾਹੀਦਾ। ਉਹਦੇ ਵਿੱਚ ਸਾਨੂੰ ਹਿੰਦੁਸਤਾਨ ਦੀ ਸਰਕਾਰ ਦੀ ਕੋਈ ਗਰੰਟੀ ਨਹੀਂ ਚਾਹੀਦੀ। ਔਰ ਅਸੀਂ ਕਹਾਂਗੇ ਵੀ ਉਹਨਾਂ ਤੇ ਮਨਾ ਕੀਤਾ, ਅਸੀਂ ਆਪਣੀ ਰਿਸਕ ਦੇ ਉੱਤੇ ਜਾ ਰਹੇ ਹਾਂ। ਸਾਨੂੰ ਆਪਣੇ ਰਿਸਕ ਤੇ ਨਨਕਾਣਾ ਸਾਹਿਬ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਅਸੀਂ ਕਹੀਏ ਜੀ ਅੱਛਾ ਜੀ ਸਾਡੀ ਕੋਈ ਸਰਕਾਰ ਉੱਥੇ ਮਦਦ ਕਰੇ, ਸਾਨੂੰ ਸਿਕਿਉਰਿਟੀ ਦੇਵੇ। ਨਾ, ਅਸੀਂ ਰੱਬ ਵਾਸਤੇ ਆਪ ਗੁਰੂ ਨਾਨਕ ਸਾਹਿਬ ਬਖਸ਼ਣ ਵਾਲਾ ਹੈਗਾ, ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਸਾਨੂੰ ਕਿਸੇ ਦੀ ਲੋੜ ਨਹੀਂ। ਮਿਹਰਬਾਨੀ ਕਰਕੇ ਜਿਹੜੇ ਤੁਹਾਡੇ ਚੇਲੇ ਚਾਟੇ ਨਾਲ ਬੈਠੇ ਹੋਏ ਨੇ, ਤੁਹਾਡੇ ਕੋਲ ਫੋਟੋਆਂ ਖਿਚਾ ਕੇ ਬੜੇ ਖੁਸ਼ ਹੁੰਦੇ ਨੇ, ਉਹਨਾਂ ਨੂੰ ਤਾਂ ਇਸ ਗੱਲ ਦਾ ਦਰਦ ਨਹੀਂ ਹੈ ਬਈ ਨਨਕਾਣਾ ਸਾਹਿਬ ਜਾਣਾ ਹੈ ਨਹੀਂ ਜਾਣਾ, ਉਹਨਾਂ ਕੋਈ ਦਰਦ ਨਹੀਂ ਹੈ। ਉਹ ਇੱਕ ਮਕਸਦ ਵਾਸਤੇ ਬੈਠੇ ਹੋਏ ਨੇ ਗੁਰਦੁਆਰਿਆਂ ਦੇ ਉੱਤੇ, ਲੁੱਟਣ ਵਾਸਤੇ, ਖਸੁੱਟ ਵਾਸਤੇ, ਸਰਕਾਰੀ ਫਾਇਦੇ ਉਠਾਉਣ ਵਾਸਤੇ, ਉਹਨਾਂ ਨੂੰ ਕੋਈ ਦਰਦ ਨਹੀਂ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਸਮੁੱਚੀ ਕੌਮ ਵੱਲੋਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਬੈਨ ਤੁਸੀਂ ਲਾਇਆ ਹੈ, ਇਹ ਫੌਰਨ ਹਟਾਓ ਔਰ ਇਹ ਕਹਿ ਦਿਓ ਬਈ ਜਿਹੜੇ ਸਿੱਖ ਆਪਣੇ ਰਿਸਕ ਦੇ ਉੱਤੇ ਨਨਕਾਣਾ ਸਾਹਿਬ ਜਾਣਾ ਚਾਹਣ, ਉਹ ਜ਼ਰੂਰ ਜਾਣ, ਅਸੀਂ ਕੋਈ ਰੁਕਾਵਟ ਨਹੀਂ ਪਾਵਾਂਗੇ। ਜਿਨ੍ਹਾਂ ਕੋਲ ਵੀਜ਼ੇ ਹੋਣਗੇ, ਅਸੀਂ ਫਲਾਣੀ ਤਰੀਕ ਤੋਂ ਲੈ ਕੇ ਫਲਾਣੀ ਤਰੀਕ ਤੱਕ ਹਰ ਸਿੱਖ ਨੂੰ ਜਿਹਦੇ ਕੋਲ ਵੈਲਿਡ ਵੀਜ਼ਾ ਹੋਏਗਾ ਉਹਨੂੰ ਜਾਣ ਦਿਆਂਗੇ। ਇਤਨੀ ਬੇਨਤੀ ਕਰਨ ਲਈ ਮੈਂ ਹਾਜ਼ਰ ਹੋਇਆ। ਉਮੀਦ ਹੈ ਸਿੱਖਾਂ ਦੇ ਹਿਰਦੇ ਸ਼ਾਂਤ ਕਰੋਗੇ, ਦੁਖੀ ਨਹੀਂ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।